I'm gonna la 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 yes you been there yes you been there sit in our feeling sit in our mind i'm gonna time for the troubles in our eyes this time when i look at it usarna hai aithe nu beti naam launde hai beti jehdi gur simran koria hai jehdi punjabi hindi bhasha te har banda bol lenda par dakshin korea di bhasha jehdi hai beti sikhi hai sikhi bhi kithe youtube te dekh ke ਆਪਣੀ ਇਹ ਦੱਖਣ ਕੋਰੀਆ ਦੀ ਭਾਸ਼ਾ ਜਿਹੜੀ ਸਿੱਖੀ ਹੈ ਆਪਾਂ ਗੱਲ ਵੀ ਕਰਦੇ ਹਾਂ ਹਾਂਜੀ ਬੇਟਾ ਕਿੱਥੋਂ ਭਾਸ਼ਾ ਸਿੱਖੀ ਫੋਨ ਤੋਂ ਫੋਨ ਤੋਂ ਦੇਖ ਦੇਖ ਕੇ ਸਿੱਖੀ ਹੈ ਬੇਟਾ ਕਿਹੜੀ ਭਾਸ਼ਾ ਇਹ ਸਾਊਥ ਕੋਰੀਅਨ ਹੈ ਹਾਂਜੀ ਕੋਰੀਅਨ ਹੈ ਮੈਂ ਬਸ ਫੋਨ ਤੋਂ ਦੇਖ ਕੇ ਹੀ ਸਿੱਖੀ ਵਿਦਿਆ ਹੀ ਸੀ ਕਿਸ ਤਰ੍ਹਾਂ ਦੇ ਹਮਤੇ ਨਾਲ ਕਿਤਨਾ ਟਾਈਮ ਕਰਦੇ ਹੋ ਇਹਨਾਂ ਭਾਸ਼ਾ ਇਹ ਬਸ ਸ਼ਾਮ ਦੇ ਟਾਈਮ ਤੋਂ ਮੈਂ ਟਿਊਸ਼ਨ ਤੋਂ ਆ ਕੇ ਦਹੀਂ ਗਾਣੇ ਵਗੈਰਾ ਸੁਣਦੀ ਸੀਗੀ ਤੇ ਫਿਰ ਹੌਲੀ ਹੌਲੀ बस फिर सीख गए सुनते सुनते ही सीख गए ये आप मतलब बोल लें मतलब स्पैसिफिकली कि ਹੋਰ ਕੀ ਕੀ ਬੋਲਦੇ ਆ ਇੱਕ ਗਾਣਾ ਹੋ ਗਿਆ ਗਾਣਾ ਬੋਲਦੇ ਤੁਸੀਂ ਪਰ ਇਹ ਸਾਰਾ ਜਿਹੜਾ ਸਿੱਖਿਆ YouTube ਤੋਂ ਸਿੱਖਿਆ ਹੈ ਹਾਂਜੀ ਹਾਂਜੀ YouTube ਤੋਂ ਗਾਣੇ ਸੁਣ ਸੁਣ ਕੇ ਮਤਲਬ ਜਿੱਦਾਂ ਕਹਿ ਸਕਦੇ ਆ ਤੇ ਬਾਕੀ ਜਿੱਦਾਂ ਉੱਥੇ ਦੇ ਆਰਟਿਸਟ ਵਗੈਰਾ ਸੀ ਉਹਨਾਂ ਦੇ ਇੰਟਰਵਿਊ ਵਗੈਰਾ ਤੋਂ ਸਿੱਖਿਆ ਜਿਹੜਾ ਮਾੜਾ ਮੋਟਾ ਜਿੱਦਾਂ ਆਈਡੀਆ ਵਗੈਰਾ ਹੋ ਗਿਆ ਸੀਗਾ ਕਿ ਸਾਂਭੇ ਉਹ ਗਾਣੇ ਪਹੁੰਚੇ ਸੀ ਘਟੇ ਕੋਟਲੇ ਹਾਂਜੀ ਹਾਂਜੀ ਮੈਨੂੰ ਪਸੰਦ ਸੀ ਉਹਨਾਂ ਦੀ ਜਿਹੜੀ ਬੀਟ ਵਗੈਰਾ ਸੀਗੀ ਜਾਂ ਫਿਰ ਜੋ ਇਨਸਟਰੂਮੈਂਟਲ ਸੀਗੇ ਜਾਂ ਗਾਣੇ ਦੇ ਮਤਲਬ ਸੀਗੇ ਉਹਨੂੰ ਬਹੁਤ ਵਧੀਆ ਲੱਗਦੇ ਸੀਗੇ ਉਹਨੇ ਕਿਵੇਂ ਬਟਾ ਕੜੇ ਗਾਣੇ ਸਿੱਖਲੇ ਤੂੰ ਕਿਹੜੀ ਭਾਸ਼ਾ ਬਾਈ ਬਲਕੋ ਨਹੀਂ ਨਹੀਂ ਹੋ ਸਕੋ ਖੁਸ਼ ਹੁੰਦੇ ਸੀਗੇ ਮਤਲਬ ਪਹਿਲਾਂ ਤੇ ਉਹ ਸਰਪ੍ਰਾਈਜ਼ ਸੀਗੇ ਫਿਰ ਉਸ ਤੋਂ ਬਾਅਦ ਖੁਸ਼ ਹੁੰਦੇ ਸੀਗੇ ਕਿ ਮਤਲਬ ਚਲ ਵਧੀਆ ਗੱਲਾਂ ਕੁਝ ਅਲੱਗ ਆਇਆ ਫਿਰ ਕਿਤੇ ਆਮ ਇਸ ਤਰ੍ਹਾਂ ਇਹ ਗਾਣੇ ਕਿਉਂਕਿ ਮੈਂ ਆਪਣੀ ਗਾਣੇ ਕੋਲ ਬਹੁਤ ਹਰ ਬੰਦਾ ਬੋਲ ਦਿੰਦਾ ਪਰ ਇਹ ਉਹ ਵੱਖਰੀ ਭਾਸ਼ਾ ਹੈ ਪਕਸ਼ੀ ਕੋਲ ਹਾਂਜੀ ਉਹ ਤੇ ਪਹਿਲਾਂ ਤੇ ਜਦੋਂ 2019 ਤੇ ਥੋੜਾ ਬਹੁਤ ਜਿਦਾ ਆਪਾਂ ਸਿੱਖਿਆ ਸੀਗਾ ਫਿਰ ਹੌਲੀ ਹੌਲੀ ਕਰਕੇ ਤੇ 2020 ਤੀ ਚਾ ਕੇ ਬਹੁਤ ਜ਼ਿਆਦਾ ਗਲੋਬਲੀ ਫੇਮਸ ਹੋ ਗਈ ਸੀ ਜਿਹੜੀ ਮਤਲਬ ਜਿਹੜੇ ਆਰਟਿਸਟ ਸੀਗੇ ਸਪੈਸ਼ਲੀ ਬੀਟੀਐਸ ਬਹੁਤ ਫੇਮਸ ਹੋ ਗਏ ਸੀਗੇ ਤੇ ਜ਼ਿਆਦਾਤਰ ਲੋਗ ਉਹਨਾਂ ਨੂੰ ਜਾਣਨ ਵੀ ਲੱਗੇ ਸੀਗੇ ਫਿਰ ਉਸ ਤੋਂ ਬਾਅਦ ਇਦਾਂ ਹੀ ਆਪਾਂ ਸੁਣਦੇ ਗਏ ਸੁਣਦੇ ਗਏ ਤੇ ਪਰਵਾਰ ਦਾ ਕਿੰਨਾ ਸੀ ਹੋ ਰਿਹਾ ਫਿਰ ਫਸਾ ਜੀ ਪਰਵਾਰ ਨਹੀਂ ਕਿੰਨਾ ਰਿਹਾ ਵੀ ਬੇਟਾ ਤੂੰ ਪੰਜਾਬੀ ਸਿੱਖਦੀ ਸੀ ਆ ਕੋਰੀਆ ਭਾਸ਼ਾ ਸਿੱਖ ਲਈ ਆ ਕਿ ਜਦ ਮੇਰੇ ਬ੍ਰਦਰ ਦਾ ਕਿ ਅਹਿਸਾਸ ਸੀ ਤੁਹਾਨੂੰ ਹਾਂਜੀ ਮੇਰੇ ਇੱਕ ਬ੍ਰਦਰ ਆ ਉਹਨਾਂ ਉਹ ਬਹੁਤ ਐਕਸਾਈਟ ਐਕਸਾਈਟ ਹੋ ਜਾਂਦੇ ਸੀ ਜੇ ਜਦੋਂ ਮਤਲਬ ਜਦੋਂ ਉਹਨਾਂ ਨੇ ਪਹਿਲੀ ਵਾਰ ਮਤਲਬ ਮੈਂ ਗਾਉਂਦੀ ਸੀ ਜਦੋਂ ਉਹਨਾਂ ਨੇ ਸੁਣਿਆ ਤਾਂ ਉਹ ਬਹੁਤ ਐਕਸਾਈਟਡ ਹੋਗੇ ਸੀ ਕਿ ਉਹ ਉਹਨਾਂ ਨੇ ਫੋਨ ਮਤਲਬ ਵੀਡੀਓ ਬਣਾਉਣ ਲੱਪੇਂਦੇ ਸੀ ਮੇਰੇ ਫਿਰ ਮੈਨੂੰ ਸਪੈਸ਼ਲੀ ਉਹਨਾਂ ਨੇ ਮਾਈਕ ਲੈ ਕੇ ਦਿੱਤਾ ਸੀ ਕਿ ਤੂੰ ਇਹਦੇ ਵਿੱਚ ਗਾਏਂਗੀ ਮਤਲਬ ਫਿਰ ਵੀਡੀਓ ਵਗੈਰਾ ਬਣਾਉਂਦੇ ਸੀਗੇ ਦਾ ਕਦੀ ਆਪਣੇ ਸਟੇਟਸ ਤੇ ਲਗਾ ਲਈ ਕਦੀ ਆਪਣੇ ਕੋ ਮਤਲਬ ਇਦਾਂ ਵੀਡੀਓ ਵਗੈਰਾ ਰੱਖ ਲਿਆ ਇੱਕ ਸਕੂਲ ਤੇ ਵੀ ਪਾਟ ਸੁਣਾਇਆ ਕਿਸ ਨੂੰ ਕਹਿਣਾ ਕਿ ਤੇ ਸਕੂਲ ਤੇ ਇਸਰ ਪਾਲਟੀ ਦੀ ਸਕੂਲ ਚ ਕੋਈ ਪ੍ਰੋਗਰਾਮ ਹੁੰਦਾ ਉਥੇ ਵੀ ਕਦੀ ਭਾਗ ਲਿਆ ਹਾਂ ਹਾਂਜੀ ਪਰ ਕੋਰੀਅਨ ਦਾ ਸਪੈਸੀਫਿਕ ਕਿੰਨੀ ਕਹਿ ਸਕਦੇ ਕੋਰੀਅਨ ਚ ਮੈਂ ਇੱਕ ਵਾਰ ਕਲਾਸ ਚ ਗਿਆ ਸੀਗਾ ਬਸ ਉਧਰ ਸਕੂਲ ਚ ਛੋਟੇ ਹੁੰਦੇ ਆ ਵੀ ਗੋਂਦੇ ਰਹਿਆ ਪਰ ਹਿੰਦੀ ਪੰਜਾਬੀ ਇੰਗਲਿਸ਼ ਬਸ ਹਿੰਦੀ ਪੰਜਾਬੀ ਚ ਸਪੈਸ਼ਲ ਉਪਦਾ ਲੱਗਿਆ ਵੀ ਤੁਸੀਂ ਰਾਤ ਨੂੰ ਵੀ ਕਿਸੇ ਵੇਲੇ ਉੱਠ ਕੇ ਤੇ ਗਾਉਣ ਲੱਪਿੰਦੇ ਹੋ ਸਹੀ ਤਾਂ ਹੈ ਉਹ ਤੇ ਇਦਾਂ ਸੀਗਾ ਕਿ ਜਿੱਥੇ ਮੈਂ ਪਹਿਲਾਂ ਰਹਿੰਦੀ ਸੀਗੀ ਉੱਤੇ ਹਾਰਮੋਨੀਅਮ ਪਿਆ ਸੀਗਾ ਤੇ ਮੈਨੂੰ ਕਾਫੀ ਸ਼ੌਂਕ ਸੀਗਾ ਤੇ ਮੈਂ ਉੱਤੇ ਜਾ ਕੇ ਵਜਾਉਣ ਲੱਪਿੰਦੀ ਸੀਗੀ 12 12 ਵਜੇ ਤੱਕ ਮਤਲਬ ਇਦਾਂ ਮੈਂ ਉੱਤੇ ਹੀ ਰਹਿੰਦੀ ਸੀਗੀ ਉੱਪਰ ਵਾਲੇ ਫਲੋਰ ਤੇ ਫਿਰ ਮੈਂ ਥੱਕ ਕਰਕੇ ਜਲਾਉਂਦਾ ਸੀ ਫਿਰ ਮੈਂ ਥੱਲੇ ਜਾਂ ਫਿਰ ਮੈਂ ਥੱਲੇ ਹੁੰਦੀ ਸੀ ਨਹੀਂ ਤੇ ਮੈਂ ਉੱਤੇ ਹੀ ਰਹਿਣਾ ਹੁੰਦਾ ਸੀਗਾ ਰਾਤ ਤੱਕ ਪੂਰਾ ਹਾਂਜੀ ਬੇਟਾ ਵੀ ਜਿਹੜੀ ਜਿਹੜੀ ਭਾਸ਼ਾ ਬੋਲਦੇ ਉਹਦੀ ਕੋਰੀਆ ਭਾਸ਼ਾ ਇਹਦੀਰ ਪੰਜਾਬੀ ਚ ਲੈਂਗੁਏਜ ਵੀ ਕਰ ਲਿੰਦਾ ਤੁਸੀਂ ਉਹਦੀ ਹਾਂਜੀ ਅ ਥੋੜਾ ਜਿਹਾ ਆਈਡੀਆ ਆਈ ਆਈਡੀਆ ਹੋ ਜਾਂਦਾ ਕਿ ਵੀ ਗੱਲ ਕਹੁੰਦੇ ਕਿਵੇਂ ਆਉਂਦੀ ਹੈ ਕੁਛ ਨਾ ਕੁਛ ਦੇਖਿਆ ਹੈ ਮੈਂ ਤੁਸੀ ਪੜਾਈ ਦੇ ਵਿੱਚ ਵੀ ਉਹਦੀ ਕੋਰੀਆ ਅ ਪੜਾਈ ਚ ਤੇ ਨਹੀਂ ਮਤਲਬ ਜੋ ਪੈਂਡੈਮਿਕ ਹੋਇਆ ਸੀਗਾ ਉਦੋਂ ਉਸ ਉਸ ਟਾਈਮ ਤੇ ਬਹੁਤ ਜ਼ਿਆਦਾ ਮਤਲਬ ਉਸ ਵਾਰੇ ਦੇਖਿਆ ਸੀ ਆਪਾਂ ਰਣਗਵਾਰ ਤੇ ਕਹਿੰਦੇ ਹੋਣਗੇ ਨਾ ਵੀ ਇਹ ਬੇਟਾ ਹਾਂ ਜੀ ਭਾਸ਼ਾ ਕਿ ਬੋਲਦੀ ਹੈ ਮੰਮੀ ਪਾਪਾ ਨੂੰ ਤਾਂ ਕਹਿੰਦੇ ਹੁਣ ਗੈਣਾ ਬੇਟੀ ਇਹ ਕਿਹੜੀ ਭਾਸ਼ਾ ਬੋਲਦੀ ਹੈ ਹਾਂ ਜੀ ਮੰਮੀ ਨੂੰ ਇੱਕ ਦੋ ਵਾਰ ਮਤਲਬ ਇੱਕ ਦੋ ਵਾਰੀ ਮਤਲਬ ਕਿਆ ਸੀਗਾ ਗਵੰਡਿਆ ਨਹੀਂ ਇੱਕ ਵਾਰ ਮੇਰੀ ਕਾਦਿਆ ਨੂੰ ਵੀ ਸ਼ਿਕਾਇਤ ਆਈ ਸੀ ਕਿ ਅਪਾਰਾ ਨੂੰ ਸੌਣਾ ਹੁੰਦਾ ਤੇ ਸੀ ਇਦਾਂ ਲੈ ਸ਼ੋਰ ਹੁੰਦਾ ਫਿਰ ਉਹ ਦਵਾਰ ਮੈਂ ਅੰਦਰ ਹੀ ਮਤਲਬ ਆਪਣਾ ਕਰਨ ਲੱਗੀ ਸੀ ਹੁੰਦਾ ਗਣ ਉਹ ਵਗੈਰਾ ਕਿੰਦੇ ਬ੍ਰਦਰ ਨੇ ਤੁਹਾਨੂੰ ਮਾਈਕ ਵੀ ਲਿਆ ਕੇ ਦਿੱਤਾ ਸੀ ਵੀ ਇਹ ਮਾਈਕ ਦੇ ਨਾਲ ਬੋਲਿਆ ਜਿਹੜਾ ਹਾਂਜੀ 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 ਮਾਈਕ ਮਤਲਬ ਮੇ ਕੋਲ ਦੋ ਮਾਈਕ ਸੀਗੇ ਇੱਕ ਤਾਂ ਟੁੱਟ ਗਿਆ ਫਿਰ ਉਸ ਤੋਂ ਬਾਅਦ ਦੂਜਾ ਵੀ ਕਾਫੀ ਪੁਰਾਣਾ ਹੋ ਗਿਆ ਉਹ ਵੀ ਤੇ ਉਹ ਮਤਲਬ ਇਹੀ ਉਹ ਹਮੇਸ਼ਾ ਜਿੱਦੜੀ ਰਿਪਲੇਸ ਕਰਦੇ ਰਹਿੰਦੇ ਸੀਗੇ ਕਦੀ ਮਾਈਕ ਲਾਏ ਪਰ ਮੈਨੂੰ ਕਹਿੰਦੇ ਮਤਲਬ ਇਹ ਵੀ ਸੀਗਾ ਕਿ ਉਹਨਾਂ ਨੂੰ ਇਹ ਸੀਗਾ ਕਿ ਉਹ ਮੈਨੂੰ ਇੱਕ ਜਿਹੜਾ ਦੂਜਾ ਮਾਈਕ ਹੁੰਦਾ ਸਟੂਡੀਓ ਮਾਈਕ ਵਗੈਰਾ ਐਂਪਲੀਫਾਈ ਵਗੈਰਾ ਉਹ ਵੀ ਕਹਿੰਦੇ ਸੀ ਮੈਂ ਤੈਨੂੰ ਲਿਆ ਕੇ ਦਵਾਂਗਾ ਪਰ ਫਿਰ ਹਜੇ ਪੜਾਈ ਦੇ ਕਰਕੇ ਥੋੜਾ ਹੋ ਨਹੀਂ ਪਾਇਆ ਉਸ ਉਸ ਟਾਈਮ ਜਿਹੜਾ ਕੀ ਬੰਨਾ ਕੀ ਤੂੰ ਮੈਂ ਹਜੇ ਤੇ ਆਪਣੇ ਜਿਹੜਾ profession ਆ ਮੇਰਾ ਜਿਸ 'ਚ ਮੈਂ ਕਰ ਪੜਦੀ ਪਈ ਆ ਉਸ ਮੈਂ ਮਾਸਟਰਸ ਕਰਕੇ ਮਤਲਬ ਪੂਰਾ ਅੱਛੇ ਤਰੀਕੇ ਨਾਲ professionਲ ਹੋਣਾ ਚਾਹੁੰਦੀ ਆ ਉਸ ਫੀਲਡ ਦੇ ਵਿੱਚ ਤੇ ਉਸ ਤੋਂ ਬਾਅਦ ਅਗਰ ਕਿਹਾ ਜਾਵੇ ਤੇ social media ਤੇ ਮਾੜਾ ਮੋਟਾ ਜਾਂ ਜਿਆ ਸਿੰਗਿੰਗ ਦਾ ਐਜ਼ ਅ ਹੋਬੀ ਰੱਖਣੀ ਆ ਸਿੰਗਿੰਗ ਵੀ ਸੁਪਨਾ ਉਸ ਦਾ ਡਾਕਟਰ ਬਣਨ ਦਾ ਆ ਠੀਕ ਐ ਨੇ ਇਹ ਤੇ ਮਤਲਬ ਸਪੈਸੀਫਿਕਲੀ ਮੈਨੂੰ ਐਸੀ ਗੱਲ ਕਿ ਮੈਂ ਕਿਸੇ ਮਿਊਜ਼ਿਕ ਦੀ ਫੀਲਡ ਜਿੱਤੇ ਜਾਵਾਂ ਜਿੱਦਾਂ ਪ੍ਰੋਡਕਸ਼ਨ ਵਗੈਰਾ ਜਾਂ ਫਿਰ ਈਦਾ ਹੁੰਦਾ ਮਾੜਾ ਮੋਟਾ ਮਤਲਬ ਪ੍ਰੋਡਕਸ਼ਨ ਵਗੈਰਾ ਜਾਂ ਫਿਰ ਇਨਸਟਰੂਮੈਂਟਲ ਵੱਖਰੇ ਵੱਖਰੇ ਮੈਨੂੰ ਬਹੁਤ ਮਤਲਬ ਵਧੀਆ ਲੱਗਦਾ ਉਹ ਈ ਹੀ ਸੀਗਾ ਤੇ ਹੁਣ ਮੈਨੂੰ ਇਹ ਵੀ ਹੈ ਕਿ ਆਪਣੀ ਪੜਾਈ ਕੰਪਲੀਟ ਕਰਕੇ ਮੈਂ ਜ਼ਿਆਦਾ ਧਿਆਨ ਇਧਰ ਵਾਲੇ ਦੇ ਹਾਂਜੀ ਆਪਾਂ ਗੱਲ ਵੀ ਕਰਦੇ ਆ ਇਹਨਾਂ ਦੀ ਮਮਾ ਦੇ ਨਾਲ ਹਾਂਜੀ ਪੰਜ ਕੀ ਨਾਮ ਤੁਹਾਡਾ ਕਮਲਜੀਤ ਕੌਰ ਜੀ ਮੇਰਾ ਨਾਮ ਪਹਿਲੀ ਬੇਟੀ ਜਾ ਵੀ ਹੀ ਦਿਨ ਸੇ ਕਿੰਜ ਦੱਖਣੀ ਕੋਰੀਅਨੀ ਭਾਸ਼ਾ ਸਿੱਖੀਏ ਨਹੀਂ ਰਾ ਪਰਾਨਾਇਆ ਸਾਨੂੰ ਕੋਈ ਪड़ोसी ਪੁੱਛਦਾ ਕਿ ਤੁਹਾਡੇ ਘਰ ਇਦਾਂ ਦੀ ਆਵਾਜ਼ ਕਿੱਤਰਾ ਆਉਂਦੀ ਨਾ ਤੇ ਹਿੰਦੀ ਆ ਨਾ ਪੰਜਾਬੀ ਆ ਨਾ ਕੋਸ਼ਾ ਪਹਿਲਾਂ ਤਾਂ ਮੈਂ ਆਪ ਚੰਬੇ ਹੋ ਜਾਨੀ ਫਿਰ ਮੈਨੂੰ ਚੇਤਾ ਆਉਂਦਾ ਕਿ ਇਹ ਰਾਤ ਨੂੰ ਰੈਸਲ ਕਰਦੀ ਹੈਗੀ ਰੈਸਲ ਕਰਦੀ ਹੈਗੀ ਰਾਤ ਕਾਹਤ ਕੋਈ ਬੋਲਦਾ ਕੋਰੀਅਨ ਨਾ ਨਾ ਬਿਲਕੁਲ ਨਹੀਂ ਸਾਡੀ ਕੀ ਕਰਦੇ ਨੇ ਡਾਕਟਰ ਹੈਗੇ ਇਹ ਆਪਣੀ ਫਰੈਂਡਸ ਨਾਲ ਹੀ ਲੱਗੀ ਰਹਿੰਦੀ ਜਦੋਂ ਮਰਜ਼ੀ ਦਿੱਲੀ ਹੈਗੀਆਂ ਤੈਨੂੰ ਫਰੈਂਡ ਆ ਮਾਮਾ ਦਾ ਟੀਚਰ ਆ ਕਿ ਮਿਊਜ਼ਿਕ ਦਾ ਦਿੱਲੀ ਤੇ ਉਹ ਉਹ ਕੋ ਸਿੱਖਣਾ ਚਾਹੁੰਦੀ ਹਮਸ਼ਾਹੀ ਤੇ ਕਰਦੀ ਵੀ ਪ੍ਰੈਕਟਿਸ ਉੱਤੇ ਜਾਏ 2 2 3 3 ਘੰਟੇ 11 12 1 ਵਜੇ ਤੱਕ ਉੱਤਰ ਲੱਗੀ ਰਹਿੰਦੀ ਨਾ ਦੋ ਜੰਦਾ ਦਿੱਲੀ ਇਹ ਦੇਖਿਆ ਦੀ ਬੇਟੀ ਨੂੰ ਬੇਟੀ ਨਹੀਂ ਜਿਹੜਾ ਪੰਜਾਬੀ ਤੇ ਸਿੱਖੀ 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 ਪੰਜਾਬੀ ਹਿੰਦੀ ਸਿੱਖੀ ਪਰ ਦੱਖਣ ਕੋਰੀਆ ਦਾ ਸੌਂਗ ਵੀ ਗਾਉਂਦੀ ਹੈ ਜਿਹੜਾ পুরাইযা করাই থে তবিয় তিয়াছে একাডরাষে এরি আইকাডেকে মাং সিক্তাংকি কিয়া সিয়া কোয়া সিয়া একাডি সিয়া গরাসিরা একিনে

Used to be a girl, now used to be a girl. You see, in on my feelings, you see, in on my tone. I ain't gonna time for the troubles in your eyes this time when you're looking at me myself and I. I'm a dude with my own now, that you're alone but you're looking for a clone now. That's how they end up, that's before they send the car to me loud like. You're not gonna get lost somewhere. <coughs> okay, sorry, let me go.